0 ਤੋਂ 1000 ਤੱਕ ਸਬਸਕ੍ਰਾਈਬਰ ਵਧਾਉਣ ਦਾ ਤਰੀਕਾ। ਤੁਸੀਂ ਵੀਡੀਓ ਲਗਾਤਾਰ ਪਾ ਰਹੇ ਹੋ, ਪਰ ਫਿਰ ਵੀ ਵਿਊ ਨਹੀਂ ਆ ਰਹੇ, ਨਾ ਸਬਸਕ੍ਰਾਈਬਰ ਵੱਧ ਰਹੇ ਆ। ਤੁਸੀਂ ਨਿਰਾਸ਼ ਹੋ ਕੇ ਚੈਨਲ ਗਰੋ ਨਹੀਂ ਕਰ ਰਿਹਾ ਕਿ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਮੈਂ ਤੁਹਾਨੂੰ ਬਿਲਕੁਲ ਸੌਖੇ ਪੰਜ ਤਰੀਕੇ ਦੱਸ ਰਹੀ ਹਾਂ ਕਿ ਇਸ ਤਰ੍ਹਾਂ ਕੰਮ ਕਰੋਗੇ ਤਾਂ ਤੁਹਾਡੇ YouTube ਦੇ ਸਬਸਕ੍ਰਾਈਬਰ, ਚੈਨਲ ਵੀ ਗਰੋ ਕਰੇਗਾ। ਸਭ ਤੋਂ ਪਹਿਲਾਂ, ਮਤਲਬ ਕਿ ਇਸ ਤੋਂ ਪਹਿਲਾਂ ਇੱਕ ਖਾਸ ਨੁਕਤਾ ਦੱਸਣਾ ਹੈ, ਜੋ ਕਿ ਲਾਸਟ ਵਿੱਚ ਦੱਸਿਆ ਜਾਊਗਾ, ਵੀਡੀਓ ਦੇ ਲਾਸਟ ਵਿੱਚ ਬਣੇ ਰਹੋ। ਇਸ ਨੁਕਤੇ ਤੋਂ ਪਹਿਲਾਂ ਇੱਕ ਖਾਸ ਨੁਕਤਾ। ਨੁਕਤਾ ਇਹ ਕਿ ਤੁਸੀਂ ਆਪਣੇ ਚੈਨਲ 'ਤੇ ਸਬਸਕ੍ਰਾਈਬਰ ਵਧਾਉਣ 'ਤੇ ਧਿਆਨ ਨਹੀਂ ਦੇਣਾ, ਵੀਡੀਓ ਦੇ ਵਿਊ ਵਧਾਉਣ 'ਤੇ ਧਿਆਨ ਦੇਣਾ ਹੈ, ਕਿਉਂਕਿ ਜਦੋਂ ਵੀਡੀਓ 'ਤੇ ਵਿਊ ਆ ਰਹੇ ਹਨ ਤੇ ਐਟੋਮੈਟਿਕਲੀ ਵੀਡੀਓ 'ਤੇ ਸਬਸਕ੍ਰਾਈਬਰ ਆਪ ਹੀ ਆਉਣਗੇ। ਤੇ 0 ਤੋਂ 100 ਤੱਕ ਸਬਸਕ੍ਰਾਈਬਰ ਦਾ ਅੰਕੜਾ ਪਾਰ ਕਰਨਾ ਔਖਾ ਵੀ ਨਹੀਂ ਤੇ ਸੌਖਾ ਵੀ ਨਹੀਂ, ਬਸ ਨੁਕਤਾ ਪਤਾ ਹੋਣਾ ਚਾਹੀਦਾ ਹੈ। ਤੁਹਾਡੀ ਵੀਡੀਓ ਦਾ ਟੌਪਿਕ, ਕੰਟੈਂਟ ਜੋ ਵੀਡੀਓ 'ਤੇ ਵਿਊ ਲੈ ਕੇ ਆਵੇ, ਉਹ ਹੈ ਪਹਿਲਾ ਪੁਆਇੰਟ, ਜੋ ਵੀਡੀਓ ਦੇ ਸ਼ੁਰੂ ਵਿੱਚ ਹੀ ਕਿਹਾ ਸੀਗਾ ਕਿ ਹੁੱਕ, ਜੋ ਕਿ ਵੀਡੀਓ ਦੇਖਣ ਆਇਆ, ਵੀਡੀਓ ਦੇ ਵਿੱਚ ਸ਼ੁਰੂ ਵਿੱਚ ਕੁਝ ਇਹੋ ਜਿਹਾ ਹੁੱਕ ਦਿਓ ਕਿ ਦੇਖਣ ਵਾਲਾ ਮਜਬੂਰ ਹੋ ਜਾਏ ਕਿ ਇਹ ਵੀਡੀਓ ਮੇਰੇ ਕੰਮ ਦੀ ਹੈ ਤੇ ਮੈਂ ਵੀਡੀਓ ਨੂੰ ਦੇਖਣਾ ਹੈ ਜੀ। ਜਿਵੇਂ ਵੀਡੀਓ YouTube ਨੂੰ ਲੱਗਿਆ ਕਿ ਸਕਿੱਪ ਨਹੀਂ ਕੀਤੀ ਗਈ, ਸਮਝੋ ਵੀਡੀਓ ਚੱਲ ਪਈ ਤੇ ਵਿਊ ਆ ਜਾਣਗੇ। ਜਿਵੇਂ ਹੀ ਮੈਂ ਵੀਡੀਓ ਦੇ ਸ਼ੁਰੂ ਵਿੱਚ ਹੀ ਬੋਲਣਾ ਸ਼ੁਰੂ ਕਰ ਦਿੱਤਾ ਸੀ ਕਿ ਵੀਡੀਓ ਪਾ ਰਹੇ ਹਾਂ, ਸਬਸਕ੍ਰਾਈਬਰ ਨਹੀਂ ਆ ਰਹੇ ਤੇ ਵਿਊ ਨਹੀਂ ਆ ਰਹੇ। ਮੈਨੂੰ ਪਤਾ ਹੈ ਕਿ ਵੀਡੀਓ ਦੇਖਣ 'ਤੇ ਮਜਬੂਰ ਹੋਵੋਗੇ, ਕਿਉਂਕਿ ਵੀਡੀਓ ਵਿੱਚ ਤੁਹਾਨੂੰ ਤੁਹਾਡੀ ਪ੍ਰੋਬਲਮ ਦਾ ਹੱਲ ਮਿਲੇਗਾ। YouTube ਖੁਦ ਨੂੰ ਫੋਰਮੈਟ ਕਰਦਾ ਹੈ ਕਿ YouTube ਖੁਦ ਪਬਲਿਕ ਰਿਐਕਸ਼ਨ ਪ੍ਰਮੋਟ ਕਰਦਾ ਹੈ ਕਿ ਵੀਡੀਓ ਨੂੰ ਕਿੰਨਾ ਪ੍ਰਮੋਟ ਕਰਦੇ ਪਏ ਹੋ। ਸਭ ਤੋਂ ਵੱਡੀ ਗਲਤੀ ਇਹ ਹੁੰਦੀ ਕਿ ਨਵੇਂ ਯੂਟਿਊਬਰ ਕਰਦੇ ਕਿ ਵੀਡੀਓ ਅਪਲੋਡ ਕਰਦੇ ਸਮੇਂ ਸਿੱਧਾ ਪਬਲਿਕ ਕਰਦੇ। ਉਹ ਸੋਚਦੇ ਹਨ ਕਿ ਵਿਊ ਕਿਉਂ ਨਹੀਂ ਆਈ, ਵੀਡੀਓ ਵਾਇਰਲ ਕਿਉਂ ਨਹੀਂ ਹੋਈ, ਕਿਉਂ ਨਹੀਂ ਕ੍ਰੀਏਟਰ ਸੋਚਦਾ ਕਿ ਸਬਸਕ੍ਰਾਈਬਰ ਕਿਉਂ ਨਹੀਂ ਵੱਧ ਰਹੇ। ਕ੍ਰੀਏਟਰ ਇਹ ਸੋਚਦਾ ਹੈ ਕਿ ਵੀਡੀਓ ਵੀਕ ਹੋਵੇਗੀ ਜਾਂ ਐਡੀਟਿੰਗ ਵਧੀਆ ਨਹੀਂ ਹੋਵੇਗੀ ਜਾਂ ਥੰਬਨੇਲ ਵਧੀਆ ਨਹੀਂ ਹੋਊਗਾ। ਪਰ ਅਸਲ ਵਜ੍ਹਾ ਕੀ ਹੁੰਦੀ ਹੈ ਕਿ ਇੱਕ ਛੋਟੀ ਜਿਹੀ ਸੈਟਿੰਗ, ਬਸ ਉਹ ਸੈਟਿੰਗ ਦੱਸਣੀ ਹੈ ਜੋ ਕਿ ਵੱਡੇ ਵਿਊ ਲਿਆ ਸਕਦੀ ਹੈ। ਤੇ ਸੈਟਿੰਗ ਬਾਰੇ ਜਾਣਨ ਤੋਂ ਪਹਿਲਾਂ ਜਾਣ ਲਓ ਕਿ YouTube ਇੱਕ ਅਜਿਹਾ ਮਸ਼ੀਨ ਵਾਂਗ ਕੰਮ ਕਰਦਾ ਹੈ ਕਿ ਜੋ YouTube ਦੇ ਹਰ ਪਾਰਟ ਨੂੰ ਚੈੱਕ ਕਰਦਾ ਤੇ ਕੁਝ ਲੋਕਾਂ ਦੇ ਸਾਹਮਣੇ ਲੈ ਕੇ ਜਾਣ 'ਤੇ ਸੁਜੈਸ਼ਨ ਕਰਦਾ ਹੈ। ਜੇ ਸੁਜੈਸ਼ਨ ਤੱਕ ਪਹੁੰਚ ਗਈ ਤਾਂ ਵੀਡੀਓ ਵਾਇਰਲ ਜ਼ਰੂਰ ਹੋਵੇਗੀ, ਕਿਉਂਕਿ ਲੋਕਾਂ ਨੂੰ ਐਟੋਮੈਟਿਕਲੀ ਤੁਹਾਡੀ ਵੀਡੀਓ ਦਿਖੇਗੀ ਦਿਖੇਗੀ। ਜੇ ਉਸ ਟਾਈਮ ਵੀਡੀਓ ਨੂੰ ਟਾਈਟਲ, ਡਿਸਕ੍ਰਿਪਸ਼ਨ ਦੇਖਣ ਦਾ ਸਮਾਂ ਹੀ ਨਹੀਂ ਮਿਲਦਾ ਤਾਂ ਵੀਡੀਓ ਗਲਤ ਲੋਕਾਂ ਤੱਕ ਚਲੀ ਜਾਂਦੀ ਤੇ ਗਲਤ ਲੋਕਾਂ ਤੱਕ ਵੀਡੀਓ ਨੂੰ ਇਗਨੋਰ ਕਰਦੇ ਨੇ, ਫਿਰ ਵਿਊ ਘੱਟ ਆਉਂਦੇ ਹਨ ਤੇ ਵੀਡੀਓ ਲੋ ਲੈਵਲ 'ਚ ਚਲੀ ਜਾਂਦੀ ਹੈ ਤੇ ਇਸ ਦਾ ਕੋਈ ਬੈਨੀਫਿਟ ਨਹੀਂ ਹੁੰਦਾ। ਤੁਹਾਨੂੰ ਇੱਕ ਸੈਕਿੰਡ ਪੁਆਇੰਟ ਦੀ ਆਪਾਂ ਗੱਲ ਕਰੀਏ ਕਿ ਤੁਹਾਨੂੰ ਇੱਕ ਪੁਆਇੰਟ ਦੱਸਦੇ ਹਾਂ, ਇੱਕ ਤਰੀਕਾ ਦੱਸਣ ਲੱਗੇ ਹਾਂ ਕਿ ਜੋ YouTube ਨੂੰ ਅਪਲੋਡ ਕਰਨ ਸਮੇਂ ਵਧੀਆ ਢੰਗ ਨਾਲ ਅਪਲੋਡ ਕਰਦੇ ਹੋ ਤਾਂ ਵੀਡੀਓ ਦੇ ਵਿਊ, ਸਬਸਕ੍ਰਾਈਬਰ ਆਉਣ, ਤਾਂ ਜੋ YouTube video ਗਲਤ ਢੰਗ ਨਾਲ ਲੋਕਾਂ ਤੱਕ ਨਾ ਪਹੁੰਚਾਵੇ। ਜੋ ਇੰਟਰਸਟਿਡ ਹੈ, ਉਹਨਾਂ ਕੋਲ ਹੀ ਵੀਡੀਓ ਪਹੁੰਚੇ, ਫਿਰ ਵੀ ਵਿਊ, ਸਬਸਕ੍ਰਾਈਬਰ ਗਰੋਥ ਆਉਂਦੀ ਹੈ। ਤੁਸੀਂ ਕੋਈ ਵੀ ਵੀਡੀਓ ਲੈ ਲਓ, ਮੰਨ ਲਓ ਤੁਸੀਂ ਕੋਈ ਵੀ ਵੀਡੀਓ ਬਣਾਈ ਹੈ, ਹਾਸੇ ਮਜ਼ਾਕ ਵਾਲੀ, ਸ਼ਾਇਰੀ ਵਾਲੀ, ਨਿਊਜ਼ ਵਾਲੀ, ਉਸਦਾ ਥੰਬਨੇਲ ਪਬਲਿਕ ਕਰ ਦਿਓ। ਉਸਨੂੰ ਲੱਗਦਾ ਕਿ ਵੀਡੀਓ ਇੰਨਾ ਅਟਰੈਕਟਿਵ ਹੋਣਾ ਚਾਹੀਦਾ ਕਿ ਦੇਖਣ ਵਾਲਾ ਮਜਬੂਰ ਹੋ ਜਾਏ, ਵੀਡੀਓ ਵਿੱਚ ਕੁਛ ਤਾਂ ਖਾਸ ਹੈ। ਵੀਡੀਓ 'ਤੇ ਵਿਊ ਜ਼ਿਆਦਾ ਆਉਣਗੇ, ਪਰ ਇਸ ਨਾਲ ਕੋਈ ਫਾਇਦਾ ਨਹੀਂ ਹੁੰਦਾ, ਨੁਕਸਾਨ ਵੀ ਨਹੀਂ ਹੁੰਦਾ, ਕਿਉਂਕਿ YouTube ਤੁਹਾਡੀ ਵੀਡੀਓ ਨੂੰ ਸਮਝਣ ਲਈ ਸਮਾਂ ਮਿਲਿਆ ਹੁੰਦਾ ਹੈ। YouTube ਨੂੰ ਤੁਹਾਡਾ ਟਾਈਟਲ, ਥੰਬਨੇਲ ਸਮਝਣਾ ਹੁੰਦਾ ਹੈ, ਟੈਗ ਦੇਖਣੇ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ YouTube ਨੂੰ ਸਿਗਨਲ ਦਿੰਦੀਆਂ ਹਨ ਕਿ ਵੀਡੀਓ ਕਿੰਨੀ ਕਿੰਨੀ ਕਿਹੜੀ ਕਿਸ ਟੋਪਿਕ 'ਤੇ ਹੈ ਅਤੇ ਕਿਸ ਰਿਲੇਟਿਡ, ਕਿਸ ਲੋਕਾਂ ਤੱਕ ਪਹੁੰਚਾਉਣੀ ਹੈ, ਉਸ ਲੋਕਾਂ ਸੰਬੰਧੀ ਵੀਡੀਓ ਨੂੰ ਦਿਖਾਉਣਾ ਹੈ। ਪਰ ਜਦੋਂ ਅਚਾਨਕ YouTube 'ਤੇ ਸਮਝਣ ਦੀ ਬਜਾਏ ਪਬਲਿਕ ਕਰ ਦਿੰਦੇ ਆ, ਤਾਂ YouTube ਬਿਨਾਂ ਸੋਚੇ ਸਮਝੇ ਰੰਗ ਬਿਰੰਗੇ ਲੋਕਾਂ ਤੱਕ ਵੀਡੀਓ ਨੂੰ ਪਹਿਚਾਣ ਦਿੰਦਾ ਅਤੇ ਤੁਹਾਨੂੰ ਰਿਲੇਟਿਡ ਜੋ ਕਿ ਟੀਚ ਇੰਟਰਸਟਿਡ ਲੋਕ ਦੇਖਣ, ਉਹਨਾਂ ਨੂੰ ਪਸੰਦ ਨਹੀਂ ਆਵੇਗੀ। ਜੇ ਤੁਹਾਡਾ ਕੁਕਿੰਗ ਵਾਲੇ ਲੋਕਾਂ ਕੋਲੇ ਤੁਹਾਡੇ ਟੈਕ ਵਾਲੀਆਂ ਵੀਡੀਓ ਚਲੇ ਜਾਣਗੀਆਂ, ਉਹਨਾਂ ਨੇ ਦੇਖਣੀ ਨਹੀਂ, ਉਹਨਾਂ ਨੇ ਸਕਿੱਪ ਕਰ ਦੇਣੀ ਹੈ। ਇਸ ਤਰ੍ਹਾਂ ਚੈਨਲ ਤਾਂ ਵੀਡੀਓ ਲੋ ਲੈਵਲ 'ਚ ਚਲੀ ਜਾਂਦੀ ਹੈ। ਕੁਝ ਲੋਕਾਂ ਦੀ ਵੀਡੀਓ ਦੇਖੀਆਂ ਹਨ ਕਿ ਕੁਝ ਲੋਕਾਂ ਨੇ ਨਹੀਂ ਦੇਖੀਆਂ। YouTube ਨੂੰ ਲੱਗਦਾ ਹੈ ਕਿ ਵੀਡੀਓ ਬੇਕਾਰ ਹੈ, ਵੀਡੀਓ ਵਿੱਚ ਕੁਛ ਨਹੀਂ ਹੈ, ਅਤੇ ਇਸ ਦਾ ਮਤਲਬ ਇਸ ਤੋਂ ਬਾਅਦ ਵੀਡੀਓ ਹੋ ਜਾਂਦੀ ਹੈ ਡੈੱਡ ਅਤੇ ਉਹ ਵੀਡੀਓ ਅੱਗੇ ਨਹੀਂ ਵਰਕ ਕਰਦੀ। ਇਹਦੋਂ ਅਗਲਾ ਆਪਾਂ ਪੁਆਇੰਟ, ਥਰਡ ਪੁਆਇੰਟ ਦੀ ਗੱਲ ਕਰਦੇ ਹਾਂ। 100 ਜਾਂ 200 ਵਿਊ ਆਉਣ 'ਤੇ ਵੀ ਵੀਡੀਓ ਰੁਕ ਜਾਂਦੀ ਹੈ। ਇਸ ਦਾ ਮਤਲਬ ਇਹ ਹੁੰਦਾ ਕਿ ਜੇ ਤੁਸੀਂ ਵਾਰ-ਵਾਰ ਇਹੀ ਗਲਤੀ ਕਰਦੇ ਹੋ, ਇਸ ਤਰ੍ਹਾਂ ਕਿ ਆਉਣ ਵਾਲੀ ਵੀਡੀਓ ਦੇ ਹਾਲਾਤ ਵੀ ਲੋਕਾਂ ਸਾਹਮਣੇ ਇੱਦਾਂ ਹੀ ਆਉਣਗੇ। ਸਵਾਲ ਇਹ ਹੈ ਕਿ ਵੀਡੀਓ ਨੂੰ ਸਹੀ ਅਪਲੋਡ ਕਰਨ ਦਾ ਤਰੀਕਾ ਕੀ ਹੈ? ਕਿ ਜਦੋਂ ਤੁਸੀਂ ਵੀਡੀਓ ਅਪਲੋਡ ਕਰਦੇ ਆ ਤਾਂ YouTube ਕੁਝ ਆਪਸ਼ਨ ਦਿੰਦਾ ਹੈ, ਪ੍ਰਾਈਵੇਟ, ਪਬਲਿਕ, ਅਨਲਿਸਟਡ। ਪ੍ਰਾਈਵੇਟ ਵੀਡੀਓ ਤੁਸੀਂ ਦੇਖਦੇ ਹੋ, ਚਾਹੇ ਵੀਡੀਓ ਨੂੰ ਕਿਸੇ ਈਮੇਲ ਰਾਹੀਂ ਭੇਜ ਸਕਦੇ। ਅਨਲਿਸਟਡ ਜੋ ਕਿ ਜਿਨ੍ਹਾਂ ਨੂੰ ਤੁਸੀਂ ਲਿੰਕ ਸ਼ੇਅਰ ਕਰਦੇ ਹਨ, ਤੁਹਾਡੀ ਵੀਡੀਓ ਉਹੀ ਦੇਖ ਸਕਦੇ। ਪਬਲਿਕ ਜੋ ਸਭ ਦੇਖਦੇ ਹਨ। ਸ਼ਡਿਊਲ, ਇਹ ਉਹ ਤਰੀਕਾ ਹੁੰਦਾ ਹੈ ਕਿ ਇਹ YouTube ਨੂੰ ਹਰ ਕਿਸੇ ਲਈ ਇੰਪੋਰਟੈਂਟ ਹੁੰਦਾ ਹੈ, ਚਾਹੇ ਉਹ ਵੱਡਾ ਕ੍ਰੀਏਟਰ ਹੋਵੇ, ਚਾਹੇ ਉਹ ਛੋਟਾ ਕ੍ਰੀਏਟਰ ਹੋਵੇ, ਉਹਨਾਂ ਲਈ ਸ਼ਡਿਊਲ ਬਣਿਆ ਹੀ ਹੁੰਦਾ, ਕਿਉਂਕਿ ਜਦੋਂ ਵੀਡੀਓ ਨੂੰ ਸ਼ਡਿਊਲ ਕਰਦੇ ਹਾਂ ਤਾਂ YouTube ਨੂੰ ਤੁਹਾਡੀ ਵੀਡੀਓ ਨੂੰ ਐਕਸੈਸ ਕਰਨ ਦਾ ਸਮਾਂ ਮਿਲ ਜਾਂਦਾ ਹੈ, ਜਿਵੇਂ ਵੀਡੀਓ ਦਾ ਟਾਈਟਲ, ਥੰਬਨੇਲ, ਡਿਸਕ੍ਰਿਪਸ਼ਨ ਸਮਝਣ ਦਾ ਮੌਕਾ ਮਿਲ ਜਾਂਦਾ, ਸਹੀ ਪੜ੍ਹਨ ਅਤੇ ਸਹੀ ਲੋਕਾਂ ਤੱਕ ਸਮਝਣ ਦਾ ਮੌਕਾ ਅਤੇ ਟਾਈਮ ਮਿਲ ਜਾਂਦਾ। YouTube ਨੂੰ ਸ਼ਡਿਊਲ ਵਿੱਚ ਲੱਗੇ ਹੋਏ ਇਹ ਵੀਡੀਓ ਨੂੰ ਲੋਕਾਂ ਤੱਕ ਹੁੰਦਾ ਹੈ ਕਿ ਕੰਟੈਂਟ ਵਿੱਚ ਕੀ ਹੈ ਅਤੇ ਕਿਸ ਲੋਕਾਂ ਤੱਕ ਵੀਡੀਓ ਨੂੰ ਪਹੁੰਚਾਉਣਾ ਹੈ।
ਇਸ ਤੋਂ ਬਾਅਦ ਹੁੰਦਾ ਹੈ ਕਿ ਉਸਨੂੰ ਆਪਣੇ ਕੰਮ ਕਾਰ ਲਈ ਲਾਇਆ ਹੁੰਦਾ। ਸਵਾਲ ਇਹ ਹੁੰਦਾ ਕਿ ਵੀਡੀਓ 'ਤੇ ਵਿਊ, ਸਬਸਕ੍ਰਾਈਬਰ ਅਤੇ ਚੈਨਲ 'ਤੇ ਗਰੋਥ ਹੋਵੇ। ਸਿਰਫ ਇਸ ਨੂੰ ਸਟੈਪ ਨੂੰ ਫੋਲੋ ਕਰ ਲਓ, ਤੁਹਾਡਾ ਚੈਨਲ ਆਟੋਮੈਟਿਕਲੀ ਗਰੋਥ ਹੋਵੇਗਾ ਅਤੇ ਚੈਨਲ ਦਾ ਸਬਸਕ੍ਰਾਈਬਰ ਖੁਦ ਦੀ ਖੁਦ ਵਧਣਗੇ। ਸਭ ਤੋਂ ਪਹਿਲਾਂ ਇਹ ਸੈੱਟ ਕਰ ਲਓ ਕਿ ਤੁਸੀਂ ਵੀਡੀਓ ਅੱਜ ਅਪਲੋਡ ਕਰਦੇ ਆ, ਤੁਸੀਂ ਅਗਲੇ ਦਿਨ ਸ਼ਡਿਊਲ ਸੈੱਟ ਕਰ ਰਹੇ ਹੋ, ਜਾਂ ਫਿਰ ਅੱਜ ਹੀ ਬਣਾਈ ਅਪਲੋਡ ਕਰਦੇ ਕੁਝ ਘੰਟਿਆਂ ਦਾ ਸਮਾਂ ਪਾਓ। ਜਿਵੇਂ ਕਿ ਸਵੇਰੇ ਤਿਆਰ ਕੀਤੀ, ਅਪਲੋਡ ਸ਼ਾਮ ਤੋਂ 5-6 ਸੈੱਟ ਕਰੋ, ਅਗਲਾ ਦਿਨ ਨਾ ਲਗਾਓ। ਇਸੇ ਤਰ੍ਹਾਂ YouTube ਨੂੰ ਆਡੀਅੰਸ ਲੱਭਣ ਤੱਕ, ਲੋਕਾਂ ਆਡੀਅੰਸ ਲੱਭਣ ਤੱਕ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ। ਦੂਜੀ ਚੀਜ਼ ਇਹ ਹੁੰਦੀ ਹੈ ਕਿ ਵੀਡੀਓ ਨੂੰ ਸ਼ਡਿਊਲ ਕਰਨ ਦਾ ਸਮਾਂ ਇਹ ਕਿ ਸਭ ਤੋਂ ਵਧੀਆ ਸਮਾਂ YouTube ਤੋਂ ਵੀਡੀਓ ਐਕਸ਼ਨ ਹੁੰਦੀ ਹੈ, ਜਿਵੇਂ ਕਿ ਸਵੇਰੇ 5 ਤੋਂ 9 ਆਡੀਅੰਸ ਫਰੀ ਹੁੰਦੀ ਹੈ ਅਤੇ ਸਾਰੇ ਜਾਣੇ ਵੀਡੀਓ ਦੇਖਦੇ ਹਨ ਅਤੇ ਉਹਨਾਂ ਕੋਲ ਫਰੀ ਟਾਈਮ ਵੀ ਹੁੰਦਾ ਹੈ ਅਤੇ ਉਹ ਫਰੀ ਟਾਈਮ ਦੇ ਵਿੱਚ ਕੁਛ ਨਾ ਕੁਛ ਯੂਜ਼ ਕਰਦੇ ਹੀ ਰਹਿੰਦੇ ਆ। ਸੋ ਅਗਲਾ ਆਪਾਂ ਨੈਕਸਟ ਪੁਆਇੰਟ 'ਤੇ ਗੱਲ ਕਰੀਏ ਕਿ ਤੀਜੀ ਅਤੇ ਆਖਰੀ ਚੀਜ਼, YouTube ਨੂੰ ਸ਼ਡਿਊਲ ਸੈੱਟ ਕਰਦੇ ਹੋਏ ਖੁਦ ਸਮਾਂ ਆਰਾਮ ਵੀਡੀਓ 'ਤੇ ਖੁਦ ਆਡੀਅੰਸ ਨੂੰ ਸਾਹਮਣੇ ਦਿਖਾਉਣਾ। ਜਿਵੇਂ ਕਿ ਤੁਸੀਂ ਇੱਕ ਦਿਨ ਵਿੱਚ 5, 6, 10 ਵੀਡੀਓ ਸ਼ਡਿਊਲ ਸੈੱਟ ਕਰ ਸਕਦੇ। ਜੇਕਰ ਇਕੱਠੀਆਂ ਵੀਡੀਓ ਸ਼ਡਿਊਲ ਕਰਦੇ ਤਾਂ ਇਹ ਵੀਡੀਓ ਇੰਪੋਰਟੈਂਟ ਨਹੀਂ ਹੈ। ਗੱਲ ਜ਼ਰੂਰੀ ਇਹ ਹੈ ਕਿ ਤੁਹਾਡੀ ਵੀ ਚੈਨਲ ਦੀ ਗਰੋਥ ਅਤੇ ਕਿਸ ਤੱਕ ਜਾਂਦੀ ਹੈ। ਜੇ ਆਪਾਂ ਅਗਲੇ ਪੁਆਇੰਟ ਦੀ ਕੋਈ ਗੱਲ ਕਰੀਏ ਕਿ ਜਿਹੜਾ ਵੀਡੀਓ ਸ਼ਡਿਊਲ ਲਾਉਣ ਤੋਂ ਪਹਿਲਾਂ ਹੀ ਚਾਰ ਚੰਦ ਲਗਾਉਂਦਾ, ਇਸ ਵਿੱਚ ਕੁਆਲਿਟੀ ਅਤੇ ਵੀਡੀਓ ਅਪਲੋਡ ਹੋਵੇ, ਵੀਡੀਓ ਪਬਲਿਸ਼ ਕਰਨ ਸਮੇਂ ਟਾਈਮ ਮਿਲ ਜਾਂਦਾ। ਜਿਵੇਂ ਕਿ ਵੀਡੀਓ 10 HP ਦੀ ਹੈ ਤਾਂ ਉਹਨੂੰ 4 HP, ਜੇ ਫੁੱਲ HD ਹੈ ਤਾਂ 4 ਤੋਂ ਬਣਾਈ ਫੋਰਮੈਟ ਵਿੱਚ ਅਪਲੋਡ ਕੀਤੀ ਜਾ ਸਕਦੀ ਹੈ। ਥੰਬਨੇਲ ਲਗਾਇਆ ਹੋਇਆ, ਸ਼ਡਿਊਲ ਨਾ ਲਗਾਇਆ ਹੋਇਆ ਤਾਂ ਉਹਨਾਂ 'ਤੇ ਕਿਵੇਂ, ਇਸ ਕਰਕੇ ਵੀਡੀਓ ਨੂੰ ਸ਼ਡਿਊਲ ਫੋਰਮੈਟ ਬਣਾ ਲਈ ਹੈ ਅਤੇ ਉਸ ਵਿੱਚ ਫੁੱਲ ਫੋਰਮੈਟ ਹੁੰਦੀ। ਇੱਕ ਗੱਲ ਹੋਰ ਜੋ ਕਿ YouTube ਬਹੁਤ ਸਾਰੇ ਹੀ ਪ੍ਰੀਮੀਅਰ ਕਰਦੇ ਹਨ। ਇਹ ਪ੍ਰੀਮੀਅਰ ਜ਼ਿਆਦਾਤਰ ਉਹਨਾਂ ਲੋਕਾਂ ਲਈ ਹੁੰਦਾ ਹੈ ਇਹ ਸੈਟਿੰਗ, ਜਿਨ੍ਹਾਂ ਨੇ ਜਿਵੇਂ ਕਿ ਸੀਰੀਅਲ, ਸ਼ੋਰਟ ਸੀਰੀਅਲ ਬਣਾਉਂਦੇ ਹਨ ਜਾਂ ਕੋਈ ਕਹਾਣੀਆਂ ਬਣਾਉਂਦੇ ਹਨ। ਉਹਨਾਂ ਨੂੰ ਸ਼ੂਟ ਕਰਦੇ ਕਰਦੇ ਹਫ਼ਤਾ, ਇੱਕ ਮੰਥ ਜਾਂ ਲੱਗ ਹੀ ਜਾਂਦਾ, ਲੱਗ ਜਾਂਦਾ ਹੈ ਅਤੇ ਜਿਹੜੇ ਉਹਨਾਂ ਦੇ ਸਬਸਕ੍ਰਾਈਬਰ ਹੁੰਦੇ ਉਹ ਵੀ ਵੇਟ ਕਰਦੇ ਹਨ ਵੀ ਅਗਲੀ ਸੀਰੀਜ਼ ਕਦੋਂ ਆਊਗੀ, ਉਸ ਵਿੱਚ ਕੀ ਹੋਊਗਾ। ਉਹਨਾਂ ਨੂੰ ਇੱਕ ਇੱਛਾ ਜਿਹੀ ਮਨ 'ਚ ਜਾਗਦੀ, ਐਕਸਾਈਟਮੈਂਟ ਹੋ ਜਾਂਦੀ ਹੈ ਕਿ ਉਹਨਾਂ ਵਿੱਚ ਕੀ ਹੋਊਗਾ। ਸੋ ਉਹ ਸੀਰੀਜ਼ ਤੋਂ ਅੱਗੇ ਹੋਵੇਗਾ, ਸੀਰੀਅਸ ਮਿਸਿੰਗ ਸੌਂਗ ਦਾ ਕੀ ਹੋਊਗਾ, ਸੌਂਗ ਦੇ ਵਿੱਚ ਅੱਗੇ ਕੀ ਹੋਊਗਾ ਸੋਚਦੇ ਆ। ਇਸ ਤੋਂ ਪਹਿਲਾਂ ਆਪਣੀ ਵੀਡੀਓ ਅਪਲੋਡ 'ਤੇ ਕਰਨ ਤੋਂ ਪਹਿਲਾਂ ਇੱਕ ਪ੍ਰੀਮੀਅਰ ਲਗਾ ਦਿੰਦੇ ਹਨ, ਜਿਸ ਦੇ ਨਾਲ ਜਿਸ ਦੇ ਨਾਲ ਟਾਈਮ ਅਰਨਿੰਗ ਕਰਨ ਲੱਗ ਜਾਂਦੇ ਹਨ। ਅਤੇ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ, ਟਾਈਮ ਅਰਨਿੰਗ ਕਰਨ ਲੱਗ ਗਏ ਬਸ। ਕਈ ਵਾਰੀ ਮਿਹਨਤ ਕਰਦੇ ਤੁਸੀਂ ਅਰਨਿੰਗ, ਕਈ ਵਾਰ YouTube ਦਾ ਕ੍ਰੀਏਟਰ ਕਰਨ ਸਮੇਂ 6 ਮਹੀਨੇ, ਇੱਕ ਸਾਲ ਜਾਂ ਕਈ ਵਾਰੀ ਤਾਂ ਮਿਹਨਤ ਦਾ ਫਲ ਲੇਟ ਮਿਲਦਾ ਹੈ ਅਤੇ ਉਹ ਕਈ ਵਾਰੀ ਕੋਈ ਚੈਨਲ ਦੀ ਗਰੋਥ ਨਹੀਂ ਕਰਦੇ ਤਾਂ ਚੈਨਲ ਇੱਕਦਮ ਡੈੱਡ ਹੋ ਜਾਂਦਾ ਹੈ। ਸੋ ਆਪਣਾ ਜੋ ਵੀ ਜੇ ਤੁਹਾਨੂੰ ਕੋਈ ਵੀ ਇਸ਼ੂ ਵਗੈਰਾ ਆਉਂਦਾ ਵਾ ਤਾਂ YouTube ਦੇ ਮੋਨੀਟਾਈਜੇਸ਼ਨ ਗਾਈਡਲਾਈਨਸ ਜ਼ਰੂਰ ਪੜ੍ਹੋ ਅਤੇ ਚੈੱਕ ਕਰੋ ਕਿ ਤੁਹਾਡੇ ਡਿਪਾਰਟਮੈਂਟ ਦੇ ਵਿੱਚ, ਮਤਲਬ ਕਿ ਆਪਾਂ ਹੈਗੇ ਇੱਕ ਸੋਸ਼ਲ ਮੀਡੀਆ ਦੇ ਵਿੱਚ ਵੀ ਤੁਹਾਨੂੰ ਤੁਹਾਡੇ ਕਿਸ ਟੋਪਿਕ 'ਤੇ ਨੀਡ ਆ ਰਹੀ ਹੈ, ਕੋਈ ਜਿਹੜੀ ਕਿਸ ਟਰੈਂਡਿੰਗ 'ਤੇ ਚੱਲ ਰਹੀ ਹੈ, ਉਸ 'ਤੇ ਵੀਡੀਓ ਬਣਾਓ ਤਾਂ ਜੋ ਵਿਊ ਅਤੇ ਸਬਸਕ੍ਰਾਈਬਰ ਜਲਦੀ ਆਉਣ। Thank you. ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।